ਆਪਣੇ ਪਿੰਡ ਵਿੱਚ ਵੀ ਪਾਣੀ ਸੱਜੇ ਖੱਬਿਓ ਸਾਰੇ ਪਾਸਿਓਂ ਆ ਗਿਆ ਸੀ ਤੇ ਉਹਦਾ ਪਿੰਡ ਵਿੱਚ ਪਾਣੀ ਅੱਜ ਤੱਕ ਕਦੇ ਇਕੱਠਾ ਨਹੀਂ ਹੋਇਆ ਸਾਡੀ ਸੁਰਤ 'ਚ, ਉਦੋਂ ਕਿਤੇ ਪਹਿਲਾਂ ਹੋ ਗਿਆ ਉਹ ਤਾਂ ਪਤਾ ਨਹੀਂ।
ਜੀ ਬਿਲਕੁਲ। ਜੀ ਬਿਲਕੁਲ। ਜੀ ਜੀ ਜੀ
ਰੋਡ ਅਜੇ ਬੰਦ ਆ, ਉਹਨੂੰ ਥੋੜਾ ਟਾਈਮ ਲੱਗੇਗਾ। ਠੀਕ ਹੈ ਜੀ।
ਉਹ ਜਦ ਤੱਕ ਸਾਨੂੰ ਇਹ ਗੱਲ ਪਤਾ ਲੱਗੀ ਵੀ ਪੈਪ ਮੂਹਰਿਓਂ ਬੰਦ ਆ, ਉਦੋਂ ਤੱਕ ਪਿੰਡ ਦੀਆਂ ਗਲੀਆਂ 'ਚ ਪਾਣੀ ਆ ਗਿਆ ਸੀ।
ਜੀ ਆ ਚੁੱਕਾ ਸੀ।
ਹਾਂਜੀ,
ਠੀਕ,
ਦਿਨਾਂ 'ਚ ਪਾਣੀ ਚੱਕਿਆ ਗਿਆ ਭਾਈ ਪੂਰਾ ਭਾਈ।
ਪੂਰਾ ਬਿਲਕੁਲ
ਬਰਸਾਤ ਹੋਈ ਬਹੁਤ ਜ਼ਿਆਦਾ, ਹੱਦੋਂ ਵੱਧ, ਮਤਲਬ ਚੌਵੀ ਘੰਟੇ ਮੀਂਹ ਪੈਂਦਾ ਰਿਹਾ, ਕਦੀ ਵੱਧ ਕਦੇ ਘੱਟ।
ਬਿਲਕੁਲ ਜੀ।
ਔਖਾ ਟਾਈਮ ਸੀ ਲੰਘ ਗਿਆ।
ਨਹੀਂ ਕਲੀਅਰ ਹੈ ਉਧਰ। ਬਿਲਕੁਲ ਬਿਲਕੁਲ ਬਿਲਕੁਲ। Kala Sanghian dot com ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਅਸੀਂ ਖੜੇ ਹਾਂ ਜੀ ਸੰਤ ਬਾਬਾ ਕਾਹਨ ਦਾਸ ਜੀ ਦੇ ਗੁਰਦੁਆਰਾ ਸਾਹਿਬ ਕੋਲ। ਤੁਸੀਂ ਇੱਧਰ ਨੂੰ ਦੇਖੋ, ਪਾਣੀ ਬਿਲਕੁਲ ਸਾਫ਼ ਹੋ ਚੁੱਕਾ ਆ, ਜੋ ਕਿ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਸੀ। ਹੁਣ ਬਿਲਕੁਲ ਹੀ ਪਾਣੀ ਸਾਫ਼ ਆ ਜੀ, ਕਲੀਅਰ ਰਸਤੇ ਹੋ ਚੁੱਕੇ ਆ। ਇੱਧਰ ਵੀ ਰਸਤਾ ਕਲੀਅਰ ਆ ਬਾਜ਼ਾਰ ਵਾਲੀ ਸਾਈਡ ਜੀ, ਤੇ ਇਸ ਸਾਈਡ ਵੀ ਰਸਤਾ ਬਿਲਕੁਲ ਕਲੀਅਰ ਹੋ ਚੁੱਕਾ ਆ ਜੀ। ਸਾਡਾ ਵੀਡੀਓ ਪਾਉਣ ਦਾ ਬਸ ਇਹੀ ਇੱਕ ਮਕਸਦ ਸੀ ਜੀ। ਸੰਗਤਾਂ ਦੇ ਕਾਫੀ ਫੋਨ ਆ ਰਹੇ ਸੀ ਜੋ ਪੁੱਛ ਰਹੀਆਂ ਸੀ ਵੀ ਗੁਰਦੁਆਰਾ ਸਾਹਿਬ ਦੇ ਲਾਗੇ ਪਾਣੀ ਕਲੀਅਰ ਹੋਇਆ ਜਾਂ ਨਹੀਂ ਹੋਇਆ। ਬਸ ਅਸੀਂ ਇਹੀ ਦੱਸ ਰਹੇ ਹਾਂ ਜੀ ਕਿ ਗੁਰਦੁਆਰਾ ਸਾਹਿਬ ਸਾਰਾ ਹੀ ਪਾਣੀ ਲਾਗੇ ਲਾਗੇ ਕਲੀਅਰ ਹੋ ਚੁੱਕਾ ਆ, ਵੀ ਸੰਗਤਾਂ ਬੇਝਿਜਕ ਹੋ ਕੇ ਮੱਥਾ ਟੇਕਣ ਆ ਸਕਦੀਆਂ ਆ ਜੀ। ਪਾਣੀ ਬਿਲਕੁਲ ਕਲੀਅਰ ਆ ਜੀ। ਆ ਇਹਨਾਂ ਦੇ ਘਰੇ ਆਪਣੇ ਬਹੁਤ ਪਾਣੀ ਆਇਆ ਸੀਗਾ ਜੀ, ਆਪਣੇ ਵੀਰ ਹੋਣਾ ਦੇ ਘਰੇ। ਤੁਸੀਂ ਵੀਰ ਜੀ ਹੁਣ ਪਾਣੀ ਦਾ ਕਿੱਦਾਂ ਜੀ ਨਿਕਾਸ ਹੋਇਆ ਪੂਰਾ ਜੀ?
ਸਾਫ ਸਾਫ ਭਾਈ ਪੂਰਾ, ਇੱਕ ਦੋਵਾਂ ਦਿਨਾਂ 'ਚ ਪਾਣੀ ਚੱਕਿਆ ਗਿਆ ਭਾਈ ਪੂਰਾ ਭਾਈ।
ਪੂਰਾ ਬਿਲਕੁਲ। ਤੇ ਕੱਲ ਦਾ ਪਾਣੀ ਕਲੀਅਰ ਆ,
ਸਾਫ ਆ, ਸਾਫ ਆ ਭਾਈ। ਜਿਹਨੇ ਆਉਣਾ ਮੱਥਾ ਟੇਕਣ ਆ ਸਕਦਾ ਹੁਣ, ਸਾਫ ਆ ਪੂਰਾ।
ਦੇਖੋ ਬਿਲਕੁਲ ਪਾਣੀ ਸਾਫ। ਹੁਣ ਸੰਗਤਾਂ ਨੂੰ ਇਹੀ ਆ ਜੀ ਬੇਨਤੀ ਜੀ, ਕਿਸੇ ਸੰਗਤ ਨੇ ਮੱਥਾ ਟੇਕਣ ਆਉਣਾ ਤੇ ਆ ਸਕਦੇ ਵੀਰ ਹੋਣਾ ਦੀ ਇਹੀ ਕਹਿਣ ਦਾ। ਇਹ ਦੇਖੋ ਹੁਣ ਬਿਲਕੁਲ ਪਾਣੀ ਕਲੀਅਰ ਹੋ ਚੁੱਕਾ ਹੈ, ਰਾਸਤੇ ਬਿਲਕੁਲ ਸਾਫ਼ ਹੈ। ਆਪਾਂ ਇੱਧਰ ਵੀ ਗੱਲਬਾਤ ਕਰਦੀ ਵੀਰ ਹੋਣਾ ਕਿ ਪਾਣੀ ਬਹੁਤ ਜ਼ਿਆਦਾ ਸੀਗਾ, ਦੱਸੋ ਜੀ ਤੁਸੀਂ ਕਿ ਹੁਣ ਕਲੀਅਰ ਪਾਣੀ ਸਾਰਾ ਜੀ?
ਹਾਂਜੀ, ਧੁੱਪਾਂ ਲੱਗ ਗਈਆਂ ਆ ਵੀ ਫਰਕ ਪੈ ਗਿਆ ਹੁਣ ਤਾਂ ਕਾਫੀ, ਵੀ ਜਿੱਦਾਂ ਸੁੱਕਣ ਲੱਗ ਪਿਆ ਪਾਣੀ, ਹੁਣ ਸੁੱਕ ਜਾਣਾ ਆ ਮੀਂਹ ਗਾ ਟਾਵਾਂ ਟੱਬਾ ਹੀ ਆ ਹੁਣ ਤਾਂ।
ਹਾਂਜੀ ਬਿਲਕੁਲ, ਕੱਲ ਦਾ ਪਾਣੀ ਕਲੀਅਰ ਹੈ ਉੱਧਰ।
ਔਖਾ ਟਾਈਮ ਸੀ ਲੰਘ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਚੌਂਕੀ ਇੰਚਾਰਜ ਅਮਰਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਆ ਜੀ।
ਹਾਂਜੀ,
ਕੱਲ ਦਾ ਪਾਣੀ ਬਹੁਤ ਸੀ ਭਾਜੀ, ਹੁਣ ਤੁਸੀਂ ਪਾਣੀ ਕਲੀਅਰ ਹੋ ਗਿਆ ਜੀ ਦੇਖੋ।
ਪਾਣੀ ਮੁੱਕ ਗਿਆ ਜੀ, ਹੁਣ ਸਾਡੀ ਚੌਂਕੀ 'ਚ ਥੋੜਾ ਰਹਿ ਗਿਆ ਹੈ, ਬਾਕੀ ਰੋਡ ਤੇ ਵੀ ਸਾਰਾ ਕਲੀਅਰ ਹੋ ਗਿਆ ਹੈ।
ਜੀ ਜੀ
ਇੱਧਰ ਸੰਧੂ ਚੱਠਾ ਮੋੜ ਤੇ ਪਾਣੀ ਕ੍ਰਾਸ ਕਰ ਰਿਹਾ ਸੀਗਾ ਕਾਫੀ ਜ਼ਿਆਦਾ, ਉਹ ਵੀ ਹੋ ਗਿਆ ਹੈ, ਪਰ ਰੋਡ ਅਜੇ ਬੰਦ ਆ, ਉਹਨੂੰ ਥੋੜਾ ਟਾਈਮ ਲੱਗੇਗਾ।
ਜੀ ਜੀ ਜੀ
ਠੀਕ ਹੈ ਜੀ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਨੂੰ ਮਿਹਰ ਹੀ ਰੱਖੇ, ਬਰਸਾਤ ਜ਼ਿਆਦਾ ਨਾ ਹੋਵੇ।
ਬਿਲਕੁਲ ਬਿਲਕੁਲ।
ਹਾਂਜੀ, ਹੋਰ ਓਕੇ, thank you.
Okay ਜੀ।
ਅਸੀਂ ਸਾਰਾ ਕੁਝ ਦਿਖਾਉਂਦੇ ਹੋਏ ਜਿੰਨਾ ਪਾਣੀ ਸਾਰਾ ਐਨ ਕਲੀਅਰ ਹੋ ਚੁੱਕਾ ਆ। ਅਸੀਂ ਸਾਹਮਣੇ ਮੋਟਰ ਤੇ ਆਏ ਸੀਗੇ, ਮੋਟਰ ਦਾ ਕਰਕੇ ਹੀ ਪਾਣੀ ਸਾਰਾ ਨਿਕਲਿਆ ਹੋਇਆ ਆ ਤੇ ਨਾਲ ਹੀ ਸਾਨੂੰ ਫੁੱਲ ਸਾਹਿਬ ਮਿਲ ਚੁੱਕੇ ਆ ਤੇ ਆਪਾਂ ਫੁੱਲ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ ਜੀ। ਫੁੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਆਪਣੇ ਦਰਸ਼ਕਾਂ ਸਰ ਦੱਸੋ ਜੀ ਆਪਣਾ ਕਿੱਦਾਂ ਕਿੱਦਾਂ ਤੁਸੀਂ ਡਿਊਟੀਆਂ ਨਿਭਾਈਆਂ ਉਦਣ ਦੀਆਂ ਜੀ ਇਹ?
ਦੇਖੋ, ਜਿਵੇਂ ਕਿ ਪਹਿਲੀਆਂ ਵੀਡੀਓ ਦੇ ਵਿੱਚ ਸਾਰੇ ਹੀ ਪਿੰਡ ਵਾਲਿਆਂ ਨੇ ਤੇ ਚਲੋ ਇਸ ਚੀਜ਼ ਨੂੰ ਹੰਢਾਇਆ ਤੇ ਐਨ ਆਰ ਆਈ ਵੀਰਾਂ ਨੇ ਫੇਸਬੁੱਕ ਤੇ ਦੇਖ ਲਿਆ ਜੋ ਵੀ ਆਪਣੇ ਪਿੰਡ ਦੇ ਹਾਲਾਤ ਸੀਗੇ।
ਜੀ ਬਿਲਕੁਲ, ਜੀ ਜੀ
ਆਪਣੇ ਪਿੰਡ ਵਿੱਚ ਵੀ ਪਾਣੀ ਸੱਜੇ ਖੱਬਿਓ ਸਾਰੇ ਪਾਸਿਓਂ ਆ ਗਿਆ ਸੀ ਤੇ ਉਹਦਾ ਪਿੰਡ ਵਿੱਚ ਪਾਣੀ ਅੱਜ ਤੱਕ ਕਦੇ ਇਕੱਠਾ ਨਹੀਂ ਹੋਇਆ ਸਾਡੀ ਸੁਰਤ 'ਚ, ਉਦੋਂ ਕਿਤੇ ਪਹਿਲਾਂ ਹੋ ਗਿਆ ਉਹ ਤਾਂ ਪਤਾ ਨਹੀਂ।
ਜੀ ਬਿਲਕੁਲ। ਜੀ ਬਿਲਕੁਲ ਜੀ।
ਹੁਣ ਗੱਲ ਇਹ ਸੀ ਵੀ ਵੱਡਾ ਰੀਜ਼ਨ ਇਹ ਆ ਵੀ ਸਾਡੀ ਇਹ ਜਿਹੜੀ ਮੋਟਰ ਸਾਡੇ ਪਿੱਛੇ ਚੱਲਦੀ ਪਈ ਆ, ਇਹ ਮੋਟਰ ਪਾਣੀ ਇੱਥੋਂ ਚੱਕ ਕੇ ਜਿਹੜਾ ਅਸੀਂ ਘਵਾਲੇ ਵਾਲੀ ਹੱਦ ਤੇ ਛੱਪੜ ਪੱਟਿਆ, ਉੱਥੇ ਤੱਕ ਪਾਣੀ ਇਹ ਜਾਂਦਾ ਸੀਗਾ।
ਜੀ ਬਿਲਕੁਲ, ਜੀ।
ਹੁਣ ਚੱਕਰ ਇਹ ਹੋ ਗਿਆ ਕਿ ਇਹ ਮੋਟਰ ਜਿਹੜੀ ਇਹਦੀ ਖੂਹੀ ਤੇ ਇੱਕ ਇਹਦੇ ਜਿਹੜੇ ਇੱਥੋਂ ਸਟਾਰਟਿੰਗ ਤੋਂ ਪੈਪ ਆ ਉਹ ਫਟ ਗਿਆ ਸੀ, ਜਿਹਦਾ ਕਰਕੇ ਮੀਂਹ ਦੇ ਟਾਈਮ ਦੇ ਵਿੱਚ ਸਾਡੇ ਕੋਲ ਦੋ ਕੁ ਦਿਨ ਪਾਣੀ ਨਹੀਂ ਚੱਕ ਹੋਇਆ।
ਜੀ ਠੀਕ ਹੈ, ਬਿਲਕੁਲ
ਠੀਕ ਹੈ ਜੀ। ਚਲੋ ਇਹ ਕਿਸੇ ਦੀ ਕਿਸੇ ਇੱਕ ਪਰਸਨ ਦੀ ਗਲਤੀ ਨਾਲ ਹੋ ਗਿਆ ਜੀ, ਕਿਉਂਕਿ ਮੂਹਰੇ ਪੈਪ ਉਹਨਾਂ ਨੇ ਕਿਸੇ ਆਪਣੇ ਪਰਸਨਲ ਰੀਜ਼ਨ ਕਰਕੇ ਪੈਪ ਬੰਦ ਕੀਤੇ ਸੀ।
ਜੀ ਬਿਲਕੁਲ ਬਿਲਕੁਲ ਜੀ।
ਉਹ ਜਦ ਤੱਕ ਸਾਨੂੰ ਇਹ ਗੱਲ ਪਤਾ ਲੱਗੀ ਵੀ ਪੈਪ ਮੂਹਰੇ ਬੰਦ ਆ, ਉਦੋਂ ਤੱਕ ਪਿੰਡ ਦੀਆਂ ਗਲੀਆਂ 'ਚ ਪਾਣੀ ਆ ਗਿਆ ਸੀ।
ਜੀ ਆ ਚੁੱਕਾ ਸੀ।
ਹਾਂਜੀ, ਉਦੋਂ ਤੱਕ ਪਿੰਡ ਦੀਆਂ ਗਲੀਆਂ 'ਚ ਪਾਣੀ ਆ ਗਿਆ ਕਿਉਂਕਿ ਬਰਸਾਤ ਹੋਈ ਬਹੁਤ ਜ਼ਿਆਦਾ, ਹੱਦੋਂ ਵੱਧ, ਮਤਲਬ ਚੌਵੀ ਘੰਟੇ ਮੀਂਹ ਪੈਂਦਾ ਰਿਹਾ, ਕਦੀ ਵੱਧ ਕਦੇ ਘੱਟ।
ਠੀਕ ਹੈ, ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ
ਹੁਣ ਗੱਲ ਇਦਾਂ ਆ ਜੀ, ਇਹ ਕੰਮ ਸਾਡਾ ਚੱਲ ਪਿਆ ਜੀ ਸਾਰਾ ਬਹੁਤ ਵਧੀਆ।
ਜੀ
ਜੋ ਸਾਡੇ ਇੱਥੇ ਨੁਕਸ ਸੀ ਪੈਪਾਂ 'ਚ ਉਹ ਸਾਨੂੰ ਮਿਲ ਗਿਆ, ਉਹਨੂੰ ਅਸੀਂ ਕਲੀਅਰ ਕਰ ਲਿਆ।
ਜੀ ਜੀ
ਛੱਪੜ ਜਿਹੜਾ ਆ ਪਹਿਲਾਂ ਨਾਲੋਂ ਤਿੰਨ ਤਿੰਨ ਕੁ ਫੁੱਟ ਸਾਢੇ ਤਿੰਨ ਫੁੱਟ ਦੇ ਕਰੀਬ ਡਾਊਨ ਹੋ ਚੁੱਕਾ।
ਬਿਲਕੁਲ
ਬਾਜ਼ਾਰ ਦੇ ਵਿੱਚੋਂ ਗਲੀਆਂ ਦੇ ਵਿੱਚੋਂ ਜਿੰਨਾ ਵੀ ਪਾਣੀ ਸੀਗਾ ਉਹ ਸਾਰਾ ਜਿਹੜਾ ਨਿਕਲ ਚੁੱਕਾ ਆ।
ਜੀ ਜੀ ਜੀ
ਹੁਣ ਗਲੀਆਂ ਦੇ ਵਿੱਚ ਥੋੜੀ ਮੋਟੀ ਮਿੱਟੀ ਮੁੱਟੀ ਹੈਗੀ ਆ, ਉਹ ਅਸੀਂ ਨਰੇਗਾ ਆਪਣੀ ਲਾ ਕੇ ਕੱਲ ਤੋਂ ਹੀ ਸਾਰੀ ਉਹ ਸਫਾਈ ਕਰਾ ਦੇਣੀ ਆ।
ਜੀ
ਤੇ ਬਾਕੀ ਇਹ ਗੱਲ ਹੈ ਜੀ, ਇਸ ਕੰਮ ਦੇ ਵਿੱਚ ਸਾਰੀ ਪੰਚਾਇਤ ਨੇ, ਸਾਡੇ ਸਾਰੇ ਪੰਚਾਂ ਨੇ, ਗੁਰਦੁਆਰਾ ਬਾਬਾ ਕਾਹਨ ਦਾਸ ਦੀ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਸਾਥ ਦਿੱਤਾ।
ਜੀ ਬਿਲਕੁਲ
ਜਿੰਨੇ ਦਿਨ ਵੀ ਮੀਂਹ ਪੈਂਦਾ ਰਿਹਾ ਉਹਨੇ ਦਿਨ ਸਾਡਾ ਪੰਚ ਪਵਿੱਤਰ ਸਿੰਘ, ਹਰਦੇਵ ਸਿੰਘ ਜੋਗਾ, ਠੀਕ ਆ, ਜਿੰਦਰ ਅੰਕਲ, ਠੀਕ ਆ ਜੀ, ਰਜਿੰਦਰ ਸਿੰਘ ਜੀ, ਤੇ ਸਾਡੇ ਵੱਡੇ ਭਾਜੀ ਸ਼ਿੰਦਰ, ਸ਼ੀਰਾ, ਜਸਵੀਰ ਸਿੰਘ, ਸਾਡੇ ਸਾਰੇ ਜਿੰਨੇ ਵੀ, ਮੈਂ ਮਤਲਬ ਜੇ ਨਾਮ ਲੈਣ ਤੇ ਆਜਮਾ ਤੇ ਬਹੁਤ, ਹਾਂ ਬਹੁਤ ਲੰਬੀ ਲਿਸਟ ਹੈ ਜੀ।
ਬਿਲਕੁਲ ਜੀ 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 ਜੀ, ਸਾਰੀ ਪੰਚਾਇਤ ਸੀ। ਜੀ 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 ਜੀ
ਸਾਰਿਆਂ ਨੇ ਦਿਲੋਂ ਸਾਥ ਦਿੱਤਾ ਜੀ। ਤੇ ਮੇਰੇ ਸਾਡੇ ਨੌਜਵਾਨ ਸਭਾ ਜੀ, ਨੌਜਵਾਨ ਸਭਾ ਜਾਗਰਣ ਅਤੇ ਸੁਧਾਰ ਕਮੇਟੀ, ਸਾਡੇ ਵੀਰ ਸਹਿਦੇਵ ਕੁਮਾਰ ਸਨੀ, ਗੁਰਪ੍ਰੀਤ ਕਾਕਾ ਵੱਡਾ, ਸਾਰੀ ਰਾਤ ਜਾ ਕੇ ਇਹਨਾਂ ਨੇ ਇੱਥੇ ਡਿਊਟੀਆਂ ਦਿੱਤੀਆਂ।
ਜੀ ਬਿਲਕੁਲ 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 ਜੀ ਜੀ
ਇਹ ਮੋਟਰ ਨੂੰ ਚਲਾਇਆ, ਮੋਟਰ ਨੂੰ ਸਮੇਂ ਸਿਰ ਬੰਦ ਕੀਤਾ, ਫਿਰ ਇਹਨੂੰ ਇੱਕ ਦੋ ਘੰਟੇ ਠੰਡੇ ਕਰਕੇ ਫੇਰ ਚਲਾਇਆ।
ਜੀ ਜੀ।
ਤੇ ਇਹਦੇ ਵਿੱਚ ਬੜੀਆਂ ਸਾਨੂੰ ਮੁਸ਼ਕਲਾਂ ਆਈਆਂ, ਕਦੇ ਸਟਾਰਟਰ ਸੜ ਜਾਂਦਾ ਸੀ, ਕਦੇ ਆਟੋਮੈਟਿਕ ਸੜ ਜਾਂਦਾ ਸੀ, ਕਦੇ ਕੋਈ ਪ੍ਰੋਬਲਮ ਆਉਂਦੀ ਸੀ।
ਬਿਲਕੁਲ ਬਿਲਕੁਲ
ਮਤਲਬ ਇਹ ਬੜੀਆਂ ਪ੍ਰੋਬਲਮਾਂ ਚਾਰ ਪੰਜ ਦਿਨ ਜੂਝ ਕੇ ਮੁੱਕ ਦੀ ਗੱਲ ਇਹ ਆ ਵੀ ਸਾਰਾ ਪਿੰਡ ਫਿਲਹਾਲ ਸਾਫ਼ ਆ ਜੀ।
ਬਿਲਕੁਲ ਬਿਲਕੁਲ।
ਤੇ ਸਭ ਤੋਂ ਵੱਡਾ ਮੈਂ ਧੰਨਵਾਦ ਕਰਦਾ ਜੀ ਗੁਰਦੁਆਰਾ ਬਾਬਾ ਕਾਹਨ ਦਾਸ ਦੀ ਪ੍ਰਬੰਧਕ ਕਮੇਟੀ ਦਾ ਤੇ ਸਮੂਹ ਜਿਹੜੀ ਆਲਮਗੀਰ ਦੀ ਪੰਚਾਇਤ ਦਾ, ਜਿਨ੍ਹਾਂ ਨੇ ਆਪਣੀ ਪੂਰੀ ਮਿਹਨਤ ਸਦਕਾ ਜਿੱਦਾਂ ਮਰਜ਼ੀ ਸੀ ਦਿਨ ਰਾਤ ਇੱਕ ਕਰਕੇ ਪਾਣੀ ਕੱਢ ਦਿੱਤਾ।
ਜੀ।
ਹੁਣ ਇਹ ਵਾਲੀ ਗਲਤੀ ਅਸੀਂ ਅੱਗੇ ਤੋਂ ਹੁਣੇ ਹੀ ਮੰਨ ਜਾਂਦੇ ਆ ਜੀ, ਕਿਸੇ ਇੱਕ ਪਰਸਨ ਦੀ ਗਲਤੀ ਦੇ ਨਾਲ ਉਹ ਪੈਪ ਬੰਦ ਕੀਤੇ, ਬੰਦ ਕਰਨ ਤੋਂ ਬਾਅਦ ਚ ਉਹ ਸਾਨੂੰ ਨਹੀਂ ਉਸ ਗੱਲ ਦਾ ਪਤਾ ਸੀ, ਨਾ ਸਾਨੂੰ ਕਿਸੇ ਨੇ ਦੱਸਿਆ।
ਬਿਲਕੁਲ ਬਿਲਕੁਲ ਜੀ।
ਅਸੀਂ ਹੁਣ ਇਹ ਇੱਕ ਪੰਚਾਇਤ ਨੇ ਪਾਸ ਕਰ ਲਿਆ ਆਪਸ 'ਚ ਵੀ ਅਸੀਂ ਇਸ ਮੋਟਰ ਦੀ ਜਿਹੜੀ ਚਾਬੀ ਆ ਉਹ ਕਿਸੇ ਵੀ ਬੰਦੇ ਨੂੰ ਨਹੀਂ ਦਵਾਂਗੇ।
ਠੀਕ ਹੈ।
ਇਹ ਪੰਚਾਇਤ ਆਪ ਮੋਟਰ ਚਲਾਇਆ ਕਰੂਗੀ, ਆਪ ਮੋਟਰ ਚਲਾਊਗੀ ਤੇ ਛੱਪੜ ਨੂੰ ਪੂਰਾ ਸਾਲ ਖਾਲੀ ਰੱਖਿਆ ਜਾਊ।
ਆਪ ਚਲਾਊਗਾ। ਬਿਲਕੁਲ।
ਠੀਕ ਹੈ ਜੀ, ਤਾਂ ਕਿ ਆਉਣ ਵਾਲੇ ਸਮੇਂ 'ਚ ਇਦਾਂ ਦੀ ਕੋਈ ਮੁਸੀਬਤ ਨਾ ਆਵੇ।
ਨਾ ਵੀ।
ਠੀਕ ਹੈ ਜੀ,
ਵੈਸੇ ਮੈਂ ਸਾਰਿਆਂ ਨੂੰ, ਆਪਣੇ ਜਿੰਨੇ ਵੀ ਦਰਸ਼ਕ ਆ ਆਪਣੇ ਦੇਖ ਰਹੇ, ਦੱਸਣਾ ਚਾਹੁੰਦਾ ਜੀ, ਅਸੀਂ ਮੀਂਹ ਦੇ ਵਿੱਚ ਛੋਟੇ ਛੋਟੇ ਕਲਿੱਪ ਲੈਂਦੇ ਸੀਗੇ ਵੀ ਉਹ ਵੀ ਇੱਕ ਆਪਣੇ ਸਾਰੀ ਟੀਮ ਦੇ ਨਾਲ, ਤੇ ਅਸੀਂ ਸਾਰੀ ਪੰਚਾਇਤ ਨੂੰ ਇੱਥੇ ਮੀਂਹ ਦੇ ਵਿੱਚ ਹੀ ਕੰਮ ਕਰਦੇ ਦੇਖਿਆ ਆ, ਤੇ ਉਦੋਂ ਸਾਨੂੰ ਸਾਰੇ ਮਿਲੇ ਵੀ ਇੱਥੇ, ਤੇ ਉਹ ਅਸੀਂ ਵਿੱਚ ਕਲਿੱਪ ਨਹੀਂ ਲੈ ਸਕੇ, ਮੀਂਹ ਬਹੁਤ ਜ਼ਿਆਦਾ ਸੀਗਾ ਇਸ ਕਰਕੇ।
ਬਿਲਕੁਲ ਜੀ।
ਤੇ ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜਿਹੜਾ ਇਹਨਾਂ ਨੇ ਇੰਨਾ ਮੁਸ਼ੱਕਤ ਦੇ ਨਾਲ ਇਹਨਾਂ ਨੇ ਇਹ ਮੀਂਹ ਦੇ ਵਿੱਚ ਹੀ ਕੰਮ ਕੀਤਾ।
ਨਹੀਂ, ਸਭ ਤੋਂ ਵੱਡਾ ਸਾਥ ਜੀ, ਬਿਲਕੁਲ ਬਿਲਕੁਲ, ਸਭ ਤੋਂ ਵੱਡਾ ਸਾਥ ਮੈਂ ਦੱਸਣਾ ਚਾਹੁੰਦਾ ਸਾਡਾ ਪਵਿੱਤਰ ਸਿੰਘ, ਸਾਡਾ ਮੈਂਬਰ ਪੰਚਾਇਤ ਆ।
ਜੀ
ਇੱਕ ਆ ਕੋਠੀ ਸਾਰੀ ਗਿੱਲੀ ਆ, ਇਹਦੀ ਵੀ ਹਾਲਤ ਜਿਹੜੀ ਖਰਾਬ ਹੋ ਚੁੱਕੀ ਆ, ਪਾਣੀ ਜ਼ਿਆਦਾ ਸੀ, ਇਹਨੂੰ ਵੀ ਅਸੀਂ ਨਵੇਂ ਸਿਰੇ ਤੋਂ ਤਿਆਰ ਕਰਾਂਗੇ ਕਿਉਂਕਿ ਇਹ ਖੂਹੀ ਪਾਟ ਗਈ।
ਜੀ
ਤਾਂ ਮੈਂ ਦੱਸਣਾ ਚਾਹੁੰਦਾ ਕਿ ਸਟਾਰਟਰ ਨੂੰ ਚਲਾਉਣ ਲੱਗਿਆ ਮਤਲਬ ਬਿਜਲੀ ਦੇ ਕਰੰਟ ਤੋਂ ਮਸੀ ਬਚਿਆ, ਠੀਕ ਹੈ ਜੀ, ਪਰ ਫੇਰ ਵੀ ਉਹਨੂੰ ਕਰੰਟ ਵੀ ਪੈ ਚਲਾਈ, ਪਰ ਫੇਰ ਵੀ ਬਚਾਅ ਹੋਇਆ।
ਬਿਲਕੁਲ। ਠੀਕ ਜੀ ਜੀ,
ਚਲੋ ਸਾਡਾ ਵੀਰ ਆ, ਬਚਾਅ ਹੋਇਆ, ਪਰ ਫੇਰ ਵੀ ਨਹੀਂ ਹਟਿਆ, ਉਹ ਆਪਣਾ ਕੰਮ ਕਰਦਾ ਰਿਹਾ, ਕੰਟੀਨਿਊ ਰਿਹਾ।
ਕਰਦਾ ਰਿਹਾ,
ਇਹ ਨਹੀਂ ਵੀ ਡਰ ਕੇ ਘਰੇ ਬੈਠ ਗਿਆ, ਦਿਨ ਰਾਤ ਜਾਗਣਾ, ਸੇਵਾ ਕਰਨੀ, ਕਿਉਂਕਿ ਜਜ਼ਬਾ ਆ ਉਹਨਾਂ 'ਚ, ਉਹ ਕਰਨਾ ਚਾਹੁੰਦੇ ਆ ਨਾ।
ਬਿਲਕੁਲ ਜਜ਼ਬਾ ਹੈਗਾ ਜੀ।
ਤੇ ਚਲੋ ਧੰਨਵਾਦ ਆ ਜੀ ਸਾਰਿਆਂ ਦਾ, ਕਮੇਟੀ ਮੈਂਬਰਾਂ ਦਾ ਵੀ ਤੇ ਸਾਰੀ ਪੰਚਾਇਤ ਦਾ।
ਬਹੁਤ ਬਹੁਤ।
ਬਾਕੀ ਤੁਸੀਂ ਦੱਸੋ, ਤੁਸੀਂ ਹੁਣ ਵੀਡੀਓ ਬਣਾ ਕੇ ਆਏ, ਕਿੱਦਾਂ ਦੇ ਹਾਲਾਤ ਹੈ ਜੀ?
ਮੈਂ ਕਿਹਾ ਜੀ ਸਾਰਾ ਹੁਣ ਸੰਗਤਾਂ ਨੂੰ ਉਹੀ, ਸਾਨੂੰ ਸੰਗਤਾਂ ਬਾਰ-ਬਾਰ ਪੁੱਛ ਰਹੀਆਂ ਸੀਗੀਆਂ ਵੀ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ, ਪਾਣੀ ਦਾ ਕੀ ਮਾਹੌਲ ਆ।
ਜੀ
ਇਸ ਕਰਕੇ ਸਪੈਸ਼ਲ ਅਸੀਂ ਵੀਡੀਓ ਸ਼ੂਟ ਕਰਦੇ ਦਿਖਾਇਆ ਇਹ ਬਿਲਕੁਲ ਰਾਹ ਐਨ ਸਾਫ਼ ਹੋ ਚੁੱਕੇ ਆ ਜੀ, ਕਲੀਅਰ ਰਾਹ ਆ ਬਿਲਕੁਲ
ਹਾਂ, ਬਿਲਕੁਲ ਜੀ, ਹਾਂ, ਇਹ ਬਿਲਕੁਲ ਇਹ ਇੱਕ ਜ਼ਰੂਰੀ ਮੈਸੇਜ ਸਾਡੇ ਵੱਲੋਂ ਵੀ, ਪੂਰੀ ਪੰਚਾਇਤ ਵੱਲੋਂ, ਜਿੰਨੇ ਵੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਜੀ, ਵੀ ਜਿਹੜਾ ਸਾਡਾ ਪਿੰਡ ਆ ਆਲਮਗੀਰ ਕਾਲਾ ਸੰਘਿਆਂ ਆ, ਇਸ ਟਾਈਮ ਬਿਲਕੁਲ ਜਿਹੜਾ ਸਾਫ਼ ਹੋ ਚੁੱਕਾ, ਕਲੀਅਰ ਹੋ ਚੁੱਕਾ।
ਜੀ,
ਸੰਗਤ ਗੁਰਦੁਆਰੇ ਆ, ਜਿਨ੍ਹਾਂ ਨੇ ਆਉਣਾ ਉਹ ਗੁਰਦੁਆਰੇ ਆ ਸਕਦੇ ਆ, ਜਿੰਨੇ ਵੀ ਬਾਜ਼ਾਰ ਚ ਆਉਣਾ ਜਿਨ੍ਹਾਂ ਨੇ ਉਹ ਬਾਜ਼ਾਰ ਚ ਆ ਸਕਦੇ ਆ। ਸਾਰੀਆਂ ਦੀਆਂ ਸਾਰੀਆਂ ਦੁਕਾਨਾਂ ਪ੍ਰੋਪਰ ਪਹਿਲਾਂ ਦੇ ਤਰੀਕੇ ਨਾਲ ਖੁੱਲੀਆਂ ਆ, ਜਿਹਨੇ ਵੀ ਕੋਈ ਸਮਾਨ ਖਰੀਦਣਾ ਉਹ ਬਾਜ਼ਾਰ ਚ ਆ ਕੇ ਆਪਣੀ ਖਰੀਦੋ ਫਰੋਖਤ ਕਰ ਸਕਦਾ।
ਬਿਲਕੁਲ ਕਰ ਸਕਦੇ ਆ ਜੀ,
ਠੀਕ ਹੈ ਜੀ, ਸਾਰਾ ਬਾਜ਼ਾਰ, ਸਾਰਾ ਅੱਡਾ ਪ੍ਰੋਪਰ ਪਹਿਲਾਂ ਦੀ ਤਰ੍ਹਾਂ ਖੁੱਲਿਆ ਆ। ਤੇ ਹੁਣ ਅੱਗੇ ਤੋਂ ਬਾਬਾ ਮਿਹਰ ਹੀ ਕਰੇ। ਬਾਕੀ ਸਾਡੇ ਇਹ ਆ ਜੀ, ਅਸੀਂ ਛੱਪੜ ਨੂੰ ਹੁਣ ਜਿੰਨੇ ਵੀ ਛੱਪੜ ਆ, ਕੱਲਾ ਇਹੀ ਨਹੀਂ, ਕੱਲਾ ਰਾਮਸਰਾ ਹੀ ਨਹੀਂ, ਇੱਕ ਰਾਮਸਰਾ, ਦੂਜਾ ਵਧਾਈਆਂ ਵਾਲਾ ਛੱਪੜ ਆ, ਇੱਕ ਸਾਡੇ ਕੋਲ ਤਖੀ ਵਾਲੀ ਗਰਾਊਂਡ ਦੇ ਲਾਗੇ ਛੱਪੜ ਆ।
ਬਿਲਕੁਲ ਜੀ, ਬਿਲਕੁਲ ਜੀ ਜੀ,
ਅਸੀਂ ਉਹ ਸਾਰੇ ਛੱਪੜ ਜਿਹੜੇ ਅਗਲੇ ਅੱਠ ਦਸ ਦਿਨਾਂ 'ਚ ਖਾਲੀ ਕਰ ਦਿੰਦੇ ਆ। ਠੀਕ ਹੈ ਜੀ, ਤੇ ਵੱਡੀ ਗੱਲ ਇਹ ਆ ਵੀ ਖਾਲੀ ਹੀ ਰੱਖਾਂਗੇ।
ਬਿਲਕੁਲ ਸਹੀ ਹੈ, ਬਿਲਕੁਲ।
ਠੀਕ ਹੈ ਜੀ,
ਫੇਰ ਹੀ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਚੀਜ਼ਾਂ ਨੂੰ ਸਾਂਭ ਸਕਦੇ ਹਾਂ
ਹਾਂ ਬਿਲਕੁਲ ਬਿਲਕੁਲ। ਇੱਕ ਮੈਂ ਹੋਰ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਦੱਸਿਆ ਸੀ ਕਿ ਇਹ ਜਿਹੜਾ ਛੱਪੜ ਆ, ਇਹਦਾ ਨਵੀਨੀਕਰਨ ਅਸੀਂ ਕਰਨਾ ਤੇ ਉਹ ਵੀ ਜਿਹੜੀ ਅਸੀਂ ਪ੍ਰਤੀਕਿਰਿਆ ਦੇ ਨਾਲ ਹੀ ਚਲਾ ਦੇਣੀ ਆ।
ਜੀ, ਬਿਲਕੁਲ।
ਹੁਣ ਇਹਨੂੰ ਖਾਲੀ ਕਰਕੇ, ਜਿੱਦਣ ਵੀ ਇਹ ਖਾਲੀ ਹੋ ਗਿਆ ਤੇ ਇਹਨੂੰ ਨਵੀਨੀਕਰਨ, ਇਹਦਾ ਮਤਲਬ ਇਹਨੂੰ ਸਾਫ਼ ਸੁਥਰਾ ਕਰਕੇ ਇਹਦੇ ਥੱਲੇ ਉਹ ਚੈੱਕ ਚੱਕ ਕੇ ਤੇ ਇਹਨੂੰ ਆਪਾਂ ਨਵਾਂ ਬਣਾਉਣਾ ਵੀ ਸ਼ੁਰੂ ਕਰ ਦੇਣਾ ਜੀ।
ਜੀ। ਬਿਲਕੁਲ ਬਿਲਕੁਲ। ਬਹੁਤ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਓਕੇ ਜੀ।